ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਚ ਆਪ ਸਮੂਹ ਸੰਗਤਾਂ ਜੁੜ ਬੈਠੇ ਹੋ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਜਾਂ ਵਾਲੇ, ਤਾਜਾਂ ਵਾਲੇ, ਨੀਲੇ ਦੇ ਸਵਾਰ, ਸਤਿਗੁਰਾਂ ਦਾ ਬਖਸ਼ਿਸ਼ ਕੀਤਾ ਹੋਇਆ ਨਾਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਹੀ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਖਾਰ ਬਿੰਦ ਚੋਂ ਉਚਾਰਨ ਕੀਤੀ ਹੋਈ ਗੁਰਬਾਣੀ ਸ੍ਰੀ sukhamni sahib ਜੀ ਦੀ katha ਵਿਚਾਰ ਸਰਵਣ ਕਰ ਰਹੇ ਹੋ। ਸਤਿਗੁਰਾਂ ਦੀ ਮਹਾਨ ਕਿਰਪਾ ਸਦਕਾ ਆਪ ਸਮੂਹ ਸੰਗਤਾਂ ਨੇ ਪੰਦਰਵੀਂ ਅਸ਼ਟਪਦੀ ਦੀ ਛੇਵੀਂ ਪੌੜੀ ਤੱਕ katha ਵਿਚਾਰ ਸਰਵਣ ਕੀਤੀ ਆ। ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸੱਤਵੀਂ ਪੌੜੀ ਵਿੱਚ ਸਾਨੂੰ ਕੀ ਉਪਦੇਸ਼ ਦੇ ਰਹੇ ਹਨ, ਆਓ ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਿਰਤਕ ਕਉ ਜਿਵਾਲਨ ਹਾਰ, ਭੂਖੇ ਕਉ ਦੇਵਤੇ ਆਧਾਰ। ਮਿਰਤਕ ਕਉ ਜਿਵਾਲਨ ਹਾਰ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ ਕਿ ਮਿਰਤਕ ਕਉ ਭਾਵ ਕਿ ਮਰਿਆ ਨੂੰ ਵੀ ਮੇਰੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ, ਗੁਰੂ ਅਰਜਨ ਦੇਵ ਮਹਾਰਾਜ ਜੀ ਜਵਾਲਣ ਹਾਰ ਨੇ, ਮਰਿਆ ਨੂੰ ਵੀ ਜਿਉਂਦੇ ਕਰਨ ਵਾਲੇ ਨੇ। ਜਿਵੇਂ ਮਹਾਰਾਜ ਨੇ ਚੌਬੋਲੀ ਨਾਮ ਦੇ ਵਿੱਚ, ਚੌਬੋਲੀ ਬਾਣੀ ਦੇ ਵਿੱਚ ਸਮਨ ਮੂਸਣ ਦੀ ਸਾਖੀ ਹੁੰਦੀ ਹੈ। ਮਹਾਰਾਜ ਨੇ ਮੂਸਣ ਨੂੰ ਜਿਵੇਂ ਜੀਂਦਾ ਕੀਤਾ, ਇਸੇ ਤਰ੍ਹਾਂ ਹੀ ਸੀਸ ਲੱਥ ਗਿਆ ਸੀ, ਉਸ ਨੂੰ ਜੀਂਦਾ ਕੀਤਾ। ਇਸੇ ਤਰ੍ਹਾਂ ਜਿਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜਾਂ ਪਿਆਰਿਆਂ ਨੂੰ ਸਾਜਿਆ, ਉਹਨਾਂ ਦੇ ਸੀਸ ਲਾਹ ਕੇ ਫੇਰ ਜੋੜੇ ਜੋੜੇ। ਇਸੇ ਤਰ੍ਹਾਂ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਜਿਵੇਂ ਭਾਈ ਮਰਦਾਨਾ ਜੀ ਨੂੰ ਜਮਨਾ ਦੇ ਕਿਨਾਰੇ ਰਾਜੇ ਦੇ ਹਾਥੀ ਨੂੰ ਸਤਿਨਾਮ ਕਹਿ ਕੇ ਜਲ ਦਾ ਛਿੱਟਾ ਮਰਵਾਇਆ ਸੀ ਤੇ ਹਾਥੀ ਜਿਉਂਦਾ ਕਰ ਦਿੱਤਾ ਸੀ। ਇਸ ਤਰ੍ਹਾਂ ਮੇਰੇ ਸਤਿਗੁਰੂ ਗੁਰੂ ਗਰੀਬ ਨਵਾਜ ਮਿਰਤਕ ਕੋ ਜਵਾਲਨ ਹਰ ਕੇ ਮਰਿਆ ਨੂੰ ਵੀ ਜਿਉਂਦੇ ਕਰਨ ਵਾਲੇ ਹਨ। ਭੂਖੇ ਕੋ ਦੇਵਤੇ ਆਧਾਰ, ਤੇ ਮਹਾਰਾਜ ਭੁੱਖਿਆਂ ਨੂੰ ਵੀ, ਜਿਨ੍ਹਾਂ ਨੂੰ ਦਰਸ਼ਨਾਂ ਦੀ ਭੁੱਖ ਆ ਉਸ ਅਕਾਲ ਪੁਰਖ ਦੇ, ਮਹਾਰਾਜ ਉਹਨਾਂ ਨੂੰ ਵੀ ਦਰਸ਼ਨ ਦਿੰਦੇ ਹਨ। ਤੇ ਜਿਨ੍ਹਾਂ ਨੂੰ ਦੁਨਿਆਵੀ ਪਦਾਰਥਾਂ ਦੇ ਕਰਕੇ ਕੋਈ ਭੁੱਖ ਹੈ ਤੇ ਸਤਿਗੁਰਾਂ ਦਾ ਐਸਾ ਦਰ ਹੈ ਕਿ ਉਹ ਵੀ ਲੋੜਾਂ ਇੱਥੇ ਮਹਾਰਾਜ ਪੂਰੀਆਂ ਕਰਦੇ ਹਨ। ਭਾਵ ਕਿ ਭੁੱਖਿਆਂ ਜੀਵਾਂ ਨੂੰ ਵੀ ਮਹਾਰਾਜ ਆਸਰਾ ਦੇਣ ਵਾਲੇ ਹਨ। ਨਿਆਸਰਿਆਂ ਦੇ ਆਸਰੇ, ਨਿਓਟਿਆਂ ਦੀ ਓਟ, ਨਿਮਾਣਿਆਂ ਦੇ ਮਾਣ ਨੇ ਮੇਰੇ ਸਤਿਗੁਰੂ ਜੀ। ਸਰਬ ਨਿਧਾਨ ਜਾਗੇ ਦ੍ਰਿਸ਼ਟੀ ਮਾਹੇ, ਤੇ ਜਿਸ ਦੇ ਦ੍ਰਿਸ਼ਟੀ ਦੇ ਨਾਲ, ਜਿਸ ਦੀ ਨਜ਼ਰ ਦੇ ਨਾਲ ਸਾਰੇ ਸੁੱਖਾਂ ਦੇ ਖਜ਼ਾਨੇ ਹਨ। ਪੂਰਬ ਲਿਖੇ ਕਾ ਲਹਿਣਾ ਪਾਹੇ, ਤੇ ਮਹਾਰਾਜ ਫਰਮਾਉਂਦੇ ਪਿਛਲੇ ਕਰਮਾਂ ਕਰਕੇ, ਪੂਰਬਲੇ ਕਰਮਾਂ ਦੇ ਲਿਖੇ ਅਨੁਸਾਰ ਲਹਿਣਾ ਭਾਵ ਕਿ ਲਾਭ ਪਾ ਰਹੇ ਹਨ। ਸਭ ਕਿਛ ਤਿਸ ਕਾ ਉਹ ਕਰਨੈ ਜੋਗ, ਸਭ ਕਿਛ ਸਾਰਾ ਕੁਝ ਉਸ ਪਰਮੇਸ਼ਰ ਅਕਾਲ ਪੁਰਖ ਦਾ ਹੀ, ਸਾਰਾ ਕੁਝ ਹੀ ਉਸ ਦਾ ਹੀ ਕੀਤਾ ਹੋ ਰਿਹਾ ਹੈ। ਸਭ ਕਿਛ ਤਿਸ ਕਾ ਉਹ ਕਰਨੇ ਜੋਗ, ਤੋ ਪਰਮੇਸ਼ਰ ਆਪ ਹੀ ਕਰਨੇ ਯੋਗ ਹੈ, ਆਪ ਹੀ ਸਭ ਦੀ ਰੱਖਿਆ ਤੇ ਪਾਲਣਾ ਪੋਸ਼ਣ ਕਰਨ ਦੇ ਯੋਗ ਹੈ, ਲਾਇਕ ਹੈ। ਤਿਸ ਬਿਨ ਦੂਸਰ ਹੋਵਾ ਨਾ ਹੋਗ, ਉਸ ਹਰੀ ਵਾਹਿਗੁਰੂ ਤੋਂ ਬਿਨਾਂ ਬਗੈਰ ਦੂਸਰ ਦੂਜਾ ਕੋਈ ਵੀ ਨਹੀਂ ਕੁਝ ਹੋ ਹੋ ਸਕਦਾ ਤੇ ਨਾ ਹੋਵੇਗਾ। ਜਪ ਜਨ ਸਦਾ ਸਦਾ ਦਿਨ ਰੈਣੀ, ਮਹਾਰਾਜ ਫਰਮਾਉਂਦੇ ਹਨ ਕਿ ਜਿਸ ਪਰਮੇਸ਼ਰ ਅਕਾਲ ਪੁਰਖ ਦੇ ਸਾਰੀ ਕਾਇਨਾਤ ਹੀ ਉਸ ਦੇ ਹੁਕਮ ਦੇ ਵਿੱਚ ਹੈ। ਜਿਹੜਾ ਪਰਮੇਸ਼ਰ ਅਕਾਲ ਪੁਰਖ ਸਾਰਾ ਕੁਝ ਕਰ ਰਿਹਾ, ਉਸ ਤੋਂ ਬਿਨਾਂ ਕੋਈ ਹੋ ਹੋ ਹੀ ਨਹੀਂ ਸਕਦਾ। ਮਹਾਰਾਜ ਕਹਿੰਦੇ ਨੇ ਕਿ ਉਸ ਪਰਮੇਸ਼ਰ ਨੂੰ ਕਿਉਂ ਨਹੀਂ ਤੁਸੀਂ ਜਪਦੇ? ਵੀ ਸਦਾ ਹੀ ਉਸ ਨੂੰ ਜਪਣਾ ਕਰੋ, ਦਿਨ ਰਾਤ ਜਪਣਾ ਕਰੋ, ਜਿਹੜਾ ਦਿਨ ਰਾਤ ਵਿੱਚ ਸਮਾਇਆ ਹੋਇਆ ਹੈ, ਜਿਹੜਾ ਇੱਕ ਹੈ ਉਸ ਪਰਮੇਸ਼ਰ ਅਕਾਲ ਪੁਰਖ ਨੂੰ ਜਪ ਜਨ, ਹੇ ਜਨ, ਹੇ ਭਗਤ, ਹੇ ਗੁਰਸਿੱਖੋ, ਹੇ ਜੀਵੋ। ਮਹਾਰਾਜ ਕਹਿੰਦੇ ਹਨ ਕਿ ਜਪੋ ਉਸ ਪਰਮੇਸ਼ਰ ਅਕਾਲ ਪੁਰਖ ਨੂੰ ਸਦਾ ਸਦਾ ਦਿਨ ਰੈਣੀ ਜਪਣਾ ਕਰੋ, ਦਿਨ ਰਾਤ ਹੀ ਜਪਣਾ ਕਰੋ। ਸਭ ਤੇ ਊਚ ਨਿਰਮਲ ਇਹ ਕਰਨੀ, ਤੇ ਜੇ ਕੋਈ ਕਹਿੰਦੇ ਕਿ ਸਾਰਿਆਂ ਤੋਂ ਕੋਈ ਕਹਿ ਦੇਵੇ ਮਨੁੱਖ ਕਿ ਉੱਚਾ ਕੰਮ ਕਰਕੇ ਦਿਖਾਓ, ਸਾਰਿਆਂ ਦੇ ਕੋਈ ਵੱਡਾ ਕਰਮ ਕਰਕੇ ਦਿਖਾਓ, ਸਾਰਿਆਂ ਤੋਂ ਕੋਈ ਉੱਤਮ ਕੰਮ ਕਰਕੇ ਦਿਖਾਓ, ਤਾਂ ਮਹਾਰਾਜ ਕਹਿੰਦੇ ਸਾਰਿਆਂ ਤੋਂ ਉੱਚਾ ਕਰਮ, ਸਾਰਿਆਂ ਤੋਂ ਵੱਡਾ ਤੇ ਵੱਡਿਆਂ ਭਾਗਾਂ ਵਾਲਾ ਜਿਹੜਾ ਕੋਈ ਕਰਮ ਆ, ਉਹ ਇਹੀ ਕਰਮ ਹੈ ਕਿ ਸਭ ਤੇ ਊਚ ਨਿਰਮਲ ਇਹ ਕਰਨੀ। ਸਾਰਿਆਂ ਤੋਂ ਵੱਡਾ ਉੱਚਾ ਸ੍ਰੇਸ਼ਟ ਮਨ ਨੂੰ ਨਿਰਮਲ ਉਜਲ ਕਰਨ ਵਾਲੀ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੀ ਪ੍ਰੇਮਾ ਭਗਤੀ ਹੈ, ਜੋ ਅਸੀਂ ਜਪ ਜਪ ਕੇ ਦਿਨ ਰਾਤ ਉਸ ਪਰਮੇਸ਼ਰ ਅਕਾਲ ਪੁਰਖ ਨੂੰ ਰਾਧਾਂਗੇ। ਤਾਂ ਮਹਾਰਾਜ ਕਹਿੰਦੇ ਸਾਰਿਆਂ ਤੋਂ ਵੱਡਾ ਤੇ ਸਾਰਿਆਂ ਤੋਂ ਵੱਡੇ ਭਾਗਾਂ ਵਾਲਾ ਉੱਤਮ ਕੰਮ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੀ ਪ੍ਰੇਮਾ ਭਗਤੀ ਹੈ। ਕਰ ਕਿਰਪਾ ਜਿਸ ਕੋ ਨਾਮ ਦੀਆ, ਹਰੀ ਵਾਹਿਗੁਰੂ ਨੇ ਕਿਰਪਾ ਕਰਕੇ, ਦਇਆ ਦ੍ਰਿਸ਼ਟੀ ਕਰਕੇ ਜਿਸ ਨੂੰ ਅੰਮ੍ਰਿਤ ਨਾਮ ਦਿੱਤਾ ਹੈ। ਨਾਨਕ ਸੋ ਜਨ ਨਿਰਮਲ ਥੀਆ। ਮਹਾਰਾਜ ਜੀ ਫਰਮਾਉਂਦੇ, ਸਤਿਗੁਰੂ ਜੀ ਕਥਨ ਕਰਦੇ ਹਨ, ਉਹ ਜਨ ਪੁਰਖ ਨਿਰਮਲ ਹਨ, ਉਜਲ ਜੀਵਨ ਵਾਲੇ ਹਨ, ਜਿਨ੍ਹਾਂ ਨੂੰ ਪਰਮੇਸ਼ਰ ਅਕਾਲ ਪੁਰਖ ਨੇ ਕਿਰਪਾ ਦ੍ਰਿਸ਼ਟੀ ਕਰਕੇ ਆਪਣਾ ਨਾਮ ਉਹਨਾਂ ਦੀ ਝੋਲੀ ਵਿੱਚ ਪਾਇਆ ਹੈ। ਆਪ ਸਮੂਹ ਸੰਗਤਾਂ ਵਡਭਾਗੇ ਹੋ ਕਿ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰਦੇ ਹੋ। ਇਸੇ ਤਰ੍ਹਾਂ ਹੀ ਸ੍ਰੀ sukhamni sahib ਜੀ ਦੀ ਪੰਦਰਵੀਂ ਅਸ਼ਟਪਦੀ ਦੀ ਆਪ ਸਮੂਹ ਸੰਗਤਾਂ ਨੇ ਸੱਤਵੀਂ ਪੌੜੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।